ਅੱਜ ਦਾ ਪ੍ਰੋਗਰਾਮ ਰਾਮਤਲਾਈ ਮੰਦਿਰ ٹرسٹ ਵੱਲੋਂ ਕੀਤਾ ਜਾਂਦਾ ਹੈ 12 ਸਾਲ ਤੋਂ ਇਹ ਕਾਰਗਰਮ ਜਾਲ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਹੈ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ ਇਹ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚੱਲੂ ਹੈ ਇੱਕ ਵਾਰ ਸਾਲ ਕੋਰੋਨਾ ਚ ਬੰਦ ਰਿਹਾ ਬਾਕੀ ਲਗਾਤਾਰ 12 ਸਾਲ ਤੋਂ ਇਹ ਚੱਲੂ ਆ ਕਿਉਂਕਿ ਇਹ ਪ੍ਰੋਗਰਾਮ ਦਾ ਰਾਮਤਲਾਈ ટ્રਸਟ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਹਣੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ ਚਾਹੇ ਉਹ ਚਾਰੇ ਵੇਦਾਂ ਦਾ ਗਿਆਤਾ ਸੀ ਚਾਹੇ ਉਹ ਹਨੂਮਾਨ ਜੀ ਦਾ ਪਰ ਭਗਤ ਸੀ ਤਿੰਨ ਲੋਕ ਦਾ ਮਾਲਕ ਨੂੰ ਉਹਨੇ ਜਿੱਤਿਆ ਸੀ ਜਿੰਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ ਪਰ ਉਹਦੀ ਅਕਲ ਮਾਰੀ ਗਈ ਉਹਨੇ ਇਸਤਰੀ ਮਾਦਾ ਦਾ ਅਪਹਰਨ ਕਰ ਲਿਆ ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਔਰੇ ਅੰਗਾ ਜੀ ਨੂੰ ਵੀ ਭੇਜਿਆ ਬਾਨਰ ਦੇ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਪੇ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਲ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਅਨੁਮਾਨ ਜੀ ਦੁਆਰਾ ਲੰਕਾ ਵੀ ਤਲਾਤ ਦੀ ਗਈ ਔਰ ਰਾਖਸ਼ ਜਾਨੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਰਸਾਉਂਦਾ ਹੈ ਇਹ ਲਗਭਗ ਮਿੰਨੂ ਜੁੱਧੋਂ ਤੱਕ ਧਿਆਨ ਹੈ ਇਹ ਗੱਲਾਂ ਵਟਾਲੇ ਜਿਸ ਦੇਸ਼ਵਾਰਚ ਸਰੋਵਰ ਦੇ ਅੰਦਰ ਲੰਕਾ ਦਾ দહન ਕੀਤਾ ਜਾਂਦਾ ਔਰ 12 ਸਾਲ ਤੋਂ ਚੱਲ ਰਿਹਾ ਹੈ ਅੱਜ ਅੱਜ ਦੇ ਪ੍ਰੋਗਰਾਮ ਦੇ ਰੱਖੋ ਹਾਂ ਅੱਜ ਦਾ ਲੰਕਾ দહન ਦਾ ਜਿਹੜਾ ਪ੍ਰੋਗਰਾਮ ਹੈ ਇਹ ਰਾਮਤਲਾਈ ਮੰਦਿਰ ٹرسٹ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਹਰ ਸਾਲ ਤੋਂ ਬੁਰਾਈ ਤੇ ਅਛਾਈ ਦੀ ਜਿੱਤ ਔਰ ਇਸ ਕਾਰਜਕ੍ਰਮ ਦੇ ਵਿੱਚ ਰਾਮਤਲਾਈ ਮੰਦਿਰ ਟਰਸਟ ਵੱਲੋਂ ਸਾਰਾ ਇੰਤਜ਼ਾਮ ਕੀਤਾ ਜਾਂਦਾ ਹੈ ਇਸ ਸਮੇਂ ਦੇ ਉੱਤੇ ਲੋ ਪ੍ਰਾਫਟ ਨੋ ਲਾਸਟ ਜਲੇਬੀਆਂ ਔਰ ਸਮੋਸਿਆਂ ਦਾ ਇੱਕ ਸਟਾਲ ਵੀ ਲਗਾਇਆ ਜਾਂਦਾ ਹੈ ਜਿੱਦੇ ਕਿਸੇ ਤਰ੍ਹਾਂ ਦਾ ਕੋਈ ਪ੍ਰਾਫਿਟ ਨਹੀਂ ਦਿੱਤਾ ਜਾਂਦਾ ਸਿਰਫ ਉਹਨਾਂ ਨੂੰ ਅਸੀਂ ਲੋਕਾਂ ਨੂੰ ਭਈ ਸਹੀ ਰੇਟਾਂ ਤੇ ਸਹੀ ਚੀਜ਼ ਮਿਲੇ ਇਸ ਕਰਕੇ ਉਹ ਸਟਾਲ ਲਗਾਨੇ ਆ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਵੈ ਇਸ ਇਲਾਕੇ ਦੀ ਜਨਤਾ ਵੱਲੋਂ